ਲੋ ਜੀ, ਸਤਿ ਸ਼੍ਰੀ ਅਕਾਲ ਜੀ। ਫਿਰ ਰਿਹਾ ਆਪਣਾ ਗਊ ਮਾਤਾ ਬਾਹਰ। ਗਰਮੀ ਹੈ, ਅੱਜ ਹਵਾ ਚੱਲਦੀ ਸੀ, ਮੈਂ ਕਿਹਾ ਚੱਲ ਇਹਨਾਂ ਨੂੰ ਸਵੇਰੇ ਬਾਹਰ ਛੱਡ ਦਿੰਦੇ ਖੁੱਲ੍ਹਾ, ਵੈਸੇ ਨਾ ਅੰਦਰ ਰੱਖੀ ਦੀਆਂ ਜ਼ਿਆਦੀਆਂ। ਅਤੇ ਅੱਜ ਸਗੋਂ ਪੱਠੇ ਵੀ ਮੈਂ ਕਿਹਾ ਟਾਈਮ ਨਾਲ ਘੱਟ ਪਏ, ਫਿਰ ਇਹਨੂੰ ਮੈਂ ਬਾਹਰ ਕੱਢ ਤੇ ਖਾਣ ਵਾਲੇ ਪਏ ਸੀ। ਮੈਂ ਚੱਲ ਹਵਾ ਚੱਲਦੀ ਆ, ਦੋ ਤਿੰਨ ਘੰਟੇ ਫਿਰ ਲੈਣੀ ਆ। ਅਤੇ ਗਰਮੀ ਹੈਗੀ ਭਰਾਵੋ, ਸਗੋਂ ਨਾ ਦੋ ਤਿੰਨ ਟਾਈਮ ਨਵਾਇਆ ਕਰੋ ਉਹਨੂੰ। ਹੁਣ ਆਪਣਾ ਸਾਰਾ ਮਾਲ ਗੱਭਣ ਆ, ਸਾਰਾ ਟੋਟਲੀ, ਕੋਈ ਚਾਰ ਮਹੀਨੇ, ਪੰਜ ਮਹੀਨੇ, ਛੇ ਮਹੀਨੇ ਦੀਆਂ ਸਾਰੀਆਂ ਤੋਕੜ ਗੱਭਣਾਂ ਨੇ। ਅਤੇ ਇਹ ਸਭ ਨੂੰ ਫਿਰ ਸਾਨੂੰ ਦੋ ਤਿੰਨ ਟਾਈਮ ਨਵਾਉਣੀਆਂ ਪੈਂਦੀਆਂ, ਸੁਬਹ, ਦੁਪਹਿਰੇ, ਸ਼ਾਮ ਨੂੰ। ਹੁਣ ਅੰਦਰ ਕਰਾਂਗੇ ਇਹਨਾਂ ਨੂੰ, ਪੂਰੇ ਵੱਡਾ ਪ੍ਰੈਸ਼ਰ ਆਪਣੇ ਕੋਲ, ਨਵਾ ਕੇ ਫਿਰ ਘੰਟਾ ਬਾਰਾਂ ਤੋਂ ਜਾਂ ਡੇਢ ਵਜੇ ਤੱਕ ਜਾਂ ਇੱਕ ਤੋਂ ਦੋ ਢਾਈ ਵਜੇ ਤੱਕ, ਦੋ ਢਾਈ ਘੰਟੇ ਫੁਹਾਰੇ ਚਲਾਂਗੇ। ਬਾਰਾਂ ਤੋਂ ਹੀ ਕਰਾਂਗੇ ਸ਼ੁਰੂ, ਡੇਢ ਦੋ ਵਜੇ ਤੱਕ ਚਲਾ ਲਈਦਾ, ਫਿਰ ਕੋਈ ਚੱਕਰ ਨਹੀਂ, ਫਿਰ ਪਿਛਲਾ ਟਾਈਮ ਸ਼ੁਰੂ ਹੋ ਜਾਂਦਾ। ਅਤੇ ਸਗੋਂ ਬਾਕੀ ਕੁਛ ਮਾਲ ਆਪਣਾ ਅੰਦਰ ਆ, ਦੋ ਵਹਿੜਾਂ ਚੰਗੀਆਂ ਆਪਣੀਆਂ ਅੰਦਰ ਨੇ, ਵਧੀਆ ਤਿਆਰ ਹੋ ਗਈਆਂ ਵੀ, ਗੱਭਣਾਂ ਨੇ। ਸਾਰਾ ਪਸ਼ੂ ਮਾਲ ਹੀ ਆਪਣਾ ਗੱਭਣ ਹੋ ਗਿਆ, ਪਰਮਾਤਮਾ ਦੀ ਦੇਣ ਆ। ਉਸ ਰੱਬ ਸਭ ਨੂੰ ਦੇਵੇ, ਵਾਧਾ ਕਰੇ। ਆਪਣੀਆਂ ਕੁਛ ਵੱਛੀਆਂ ਆਪਣੀਆਂ ਇਹਨਾਂ ਦੀਆਂ ਗਾਵਾਂ ਦੀਆਂ ਬੱਚੀਆਂ ਸਭ ਅੰਦਰ ਉਹ ਪਿੰਜਰੇ 'ਚ ਕੀਤੀਆਂ ਹੋਈਆਂ ਪਰਲੇ 'ਚ, ਅਤੇ ਆਹ ਖੁੱਲ੍ਹੀਆਂ ਛੱਡਤੀਆਂ ਇੱਥੇ ਆਉਂਦੀਆਂ ਗਾ। ਮੈਂ ਦੋ ਢਾਈ ਘੰਟੇ ਫਿਰ ਲੈਣਗੀਆਂ, ਚੱਲ ਇਹਨਾਂ ਨਾਲ ਸੌਖਾ ਹੋ ਜਾਂਦਾ ਇਹਨਾਂ, ਅਤੇ ਪੱਠੇ ਪੁੱਠੇ ਚੱਲ ਆਪੇ ਅੰਦਰ ਖਾਂਦੀਆਂ ਰਹਿਣਗੀਆਂ। ਆ ਗਿਆ ਬੈੜ ਆਪਣਾ ਜਹਾਜ਼, ਚੰਗੀ ਗਾਂ ਹੈ ਆਪਣੇ ਕੋਲ, ਬਹੁਤ ਚੰਗੀ ਗਾਂ ਹੈ। ਅਤੇ ਜਦੋਂ ਗਰਮੀ ਹੈਗੀ ਥੋੜ੍ਹੀ ਸੰਭਾਲ ਪੂਰਾ ਰੱਖਿਆ, ਗੌਰ ਰੱਖਿਆ ਕਰੋ ਗਊਆਂ ਨੂੰ, ਜਿਹੜੀ ਗੱਭਣਾਂ ਨੇ ਖਾਸ ਕਰ, ਕਿਉਂਕਿ ਆ ਬਸ ਦੋ ਤਿੰਨ ਮਹੀਨੇ ਗੱਭਣਾਂ ਗੱਭਣਾਂ ਸੰਭਾਲ ਲਓ, ਪਰਮਾਤਮਾ ਦੇ ਦੇਣ ਵਿੱਚ ਚੜ੍ਹਦੀ ਕਲਾ ਹੀ ਰਹਿੰਦੇ ਆ। ਠੀਕ ਹੈ ਜੀ। ਅਤੇ ਰੱਬ ਸਭ ਨੂੰ ਦੇਵੇ, ਤੰਦਰੁਸਤੀਆਂ ਬਖਸ਼ੇ ਇਹਨਾਂ ਨੂੰ, ਗਊ ਨੂੰ। ਬੜੀ ਆਪਦੇ ਵੱਲ ਤਾਂ ਪੂਰੀ ਗੌਰ ਰੱਖੀ ਦੀ, ਫੁਹਾਰੇ ਲਾਏ ਆ, ਪ੍ਰੈਸ਼ਰ ਪ੍ਰੂਸ਼ਰ ਸਭ ਕੁਛ ਹੈਗਾ। ਅਤੇ ਗਾਂ ਆਪਣੀਆਂ ਨਵੀਆਂ ਵੱਛੀਆਂ ਤਿਆਰ ਹੋਈਆਂ, ਦੋ ਤਾਂ ਹੋ ਗਈਆਂ ਗੱਭਣਾਂ, ਨਾਲ ਨਾਲ ਰਲੀ ਜਾਂਦਾ ਮਾਲ ਆਪਣਾ। ਅਤੇ ਇੱਕ ਕੱਲ੍ਹ ਜਰਸੀ ਆਪਾਂ ਸੇਲ ਕੀਤੀ ਆ। ਚਲੋ ਇਹ ਤਾਂ ਪਰਮਾਤਮਾ ਦਾ ਦੇਣ, ਆਉਂਦੀ ਜਾਂਦੀਆਂ ਰਹਿੰਦੀਆਂ, ਕੋਈ ਵੱਧ ਗਿਆ ਘੱਟ ਗਿਆ। ਬਾਕੀ ਆਹ ਗਾਂ ਆਪਣੀਆਂ ਪੱਕੀਆਂ ਨਹੀਂ, ਇਹ ਆਪਾਂ ਨਹੀਂ ਦਿੰਦੇ। ਠੀਕ ਹੈ। ਇਹਨਾਂ ਤਾਂ ਆਪਾਂ ਬਰੀਡ ਤਿਆਰ ਕਰਿਆ, ਸਾਰਿਆਂ ਨੂੰ ਸੈਕਸਡ ਸੀਮਨ ਨੇ ਟੋਟਲੀ, ਇੱਕ ਅੱਧੀ ਨੂੰ ਛੱਡ ਕੇ, ਬਾਕੀ ਕੁੱਲ ਮਿਲਾ ਕੇ ਮੈਂ ਸਾਨਾ ਸੈਕਸਡ ਹੀ ਆ ਸਾਰਿਆਂ ਨੂੰ। ਅਤੇ ਚੰਗੇ ਟੀਕੇ ਭਰਾਓ, ਚੰਗੇ ਬੱਚੇ ਲਓ। ਠੀਕ ਹੈ ਜੀ। ਚੰਗੇ ਬੱਚਿਆਂ ਤੋਂ ਹੀ ਵਾਧਾ ਹੋਣਾ ਜੀ। ਦੇਣਾ ਪਰਮਾਤਮਾ ਨੇ, ਸਭ ਨੇ ਕਰਨਾ ਉਹਨੇ ਹੀ ਆ, ਪਰ ਆਪਦੀ ਮਿਹਨਤ ਰੱਖੋ। ਠੀਕ ਹੈ ਜੀ, ਆਪਦੀ ਮਿਹਨਤ ਰੱਖੋ, ਦੇਣਾ ਹੀ ਨਾ। ਤੁਹਾਨੂੰ ਦਿਖਾਵਾਂਗੇ ਆਪਣੀਆਂ ਦੂਜੀਆਂ ਵੱਛੀਆਂ।
ਕਿਸੇ ਦਿਨ ਵੀਡੀਓ ਬਣਾ ਕੇ, ਜਿਹਨਾਂ ਦੇ ਬੱਚੇ ਕਿਆ ਬਾਤ ਹੈ, ਬਹੁਤ ਸੋਹਣੇ ਨੇ ਤੇ ਉਹ ਵੀ ਆਪਣੇ ਫਿਊਚਰ ਆਉਣ ਵਾਲਾ ਬਹੁਤ ਚੰਗਾ ਟਾਈਮ ਲਿਆਉਣਗੇ। ਪਰਮਾਤਮਾ ਦੀ ਦੇਣ ਆ, ਦਇਆ ਉਸ ਪਰਮਾਤਮਾ ਨਿਗਾਹ ਸਿੱਧੀ ਉਹਦੇ ਉੱਪਰੋਂ ਵੀਰੋ, ਸਭ ਕੁਛ ਸਿੱਧਾ ਹੁੰਦਾ, ਠੀਕ ਹੈ ਜੀ। ਤੇ ਆਪਣੀਆਂ ਦੋ ਬੱਚੇ ਅੰਦਰ ਨੇ, ਬਹੁਤ ਚੰਗੇ ਨੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਭਾਲ ਕੇ ਰੱਖੋ ਵੀਰੋ, ਗਰਮੀ ਦਾ ਟਾਈਮ ਹੈ, ਦੋ ਤਿੰਨ ਮਹੀਨੇ, ਦੋ ਤਿੰਨ। ਪਾਣੀ ਤਾਂ ਜ਼ਰੂਰੀ ਆ, ਪਾਣੀ ਤਾਂ ਚੌਵੀ ਘੰਟੇ ਹੋਣਾ ਚਾਹੀਦਾ ਤੇ ਬਾਕੀ ਨਵਾਇਆ ਕਰੋ ਦੋ ਤਿੰਨ ਟਾਈਮ, ਠੀਕ ਹੈ ਜੀ। ਭਰ ਦਿੰਦੀਆਂ ਘਰ ਵੀਰੋ, ਠੀਕ ਹੈ ਜੀ, ਕੋਈ ਕਮੀ ਨਹੀਂ ਛੱਡਦੀਆਂ ਜਦੋਂ ਦੇਣ ਤੇ ਆਉਂਦੀਆਂ ਨੇ। ਆ ਗਿਆ ਮੇਰਾ ਪੁੱਤਰ, ਹਾਂ ਆ ਗਿਆ। ਇੱਕ ਕਹਿੰਦਾ ਨੋਜ ਹੈਗਾ ਨਾ ਗੁਲਾਬੀ, ਬਹੁਤ ਚੰਗੀ ਗੱਲ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।